ਚਮਕੀਲੇ ਦੀ ਡੈਥ ਤੋਂ ਬਾਅਦ ਕੁਛ ਗੈਪ ਪਿਆ, ਕੰਮ ਇਸ ਲਾਈਨ ਤੋਂ ਦੂਰ ਹੋਏ।
ਉਹ ਹੋਇਆ ਜੀ, 8 ਮਾਰਚ ਦੀ ਗੱਲ ਹੈ।
ਜੀ।
ਤੇ ਗੱਲ ਵੈਸੇ ਲੰਬੀ ਹੋ ਜਾਂਦੀ, ਚਲੋ ਉਧਰ ਮੇਰਾ ਵੀ ਏਦਾਂ ਹੀ ਕੋਈ, ਅਸੀਂ ਆਏ ਸੀ ਬਾਹਰੋਂ ਸਦੀਕ ਸਾਹਿਬ ਨਾਲ ਪ੍ਰੋਗਰਾਮ ਕਰਕੇ, ਗੰਗਾ ਨਗਰ ਦਿਨੇ ਪਹੁੰਚੇ ਤੇ ਅਸੀਂ ਯਾਰਾਂ ਦੇ ਦੋ ਟਿਕਾਣੇ ਜਾਂ ਘਰ ਆਉਣ ਤੋਂ ਪਹਿਲਾਂ ਪਹਿਲਾਂ ਉੱਥੇ ਥੱਲੇ ਉੱਥੇ ਜਾ ਕੇ ਠੇਕੇ 'ਚ ਬਹਿ ਗਏ।
ਜੀ, ਜੀ।
ਜੀ।
ਤੇ ਹਰਜੀਤ ਮੇਰੇ ਕੋਲ ਆਇਆ, ਜਿਹੜਾ ਮੁੰਡਾ ਪੇਟੀ ਵਜਾਉਂਦਾ ਸੀ, ਉਹ ਵੀ ਮੇਰੇ ਤੋਂ ਸਿੱਖਦਾ ਰਿਹਾ। ਤੇ ਉਹ ਕਹਿੰਦਾ ਜੀ ਅੱਜ ਚਮਕੀਲੇ ਨੂੰ ਬੁਲਾ, ਕਹਿੰਦਾ ਚੱਲ ਅੱਜ ਭਾਜੀ ਨੂੰ ਗੈਸਟ ਆਰਟਿਸਟ ਲੈ ਕੇ ਚੱਲਦੇ ਆਂ। ਤਾਂ ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਆਪੇ ਆ ਜਾਊਂਗਾ, ਮੈਨੂੰ ਤੂੰ ਪਿੰਡ ਦੱਸ ਦਿਓ। ਮੈਂ ਕਿਹਾ ਮੈਨੂੰ ਪਤਾ ਅਸੀਂ ਤਾਂ ਦਾਰੂ ਪੀਣੀ ਹੈ ਤੇ ਐਵੇਂ ਇੱਕ ਥੱਕੇ ਆਏ ਹਾਂ, ਉਹਨੇ ਥਕਾ ਦਿੱਤਾ। ਹੁਣ ਇਹਦੇ ਨਾਲ ਗੈਸਟ ਆਰਟਿਸਟ ਮੈਨੂੰ ਐਵੇਂ ਗੈਸਟ ਬਣਾ ਕੇ ਲੈ ਜਾਣਗੇ, ਐਵੇਂ ਛੱਡੋ ਪਰਾਂ ਵਿੱਚ। ਤੇ ਮੈਂ ਕਿਹਾ ਕੋਈ ਨਹੀਂ, ਆਪੇ ਹੀ ਆ ਜਾਊਂਗਾ।
ਠੀਕ ਹੈ।
ਅਸੀਂ ਉੱਥੇ ਪੀਂਦੇ ਪੂੰਦੇ ਰਹੇ ਤੇ ਅਸੀਂ 2 ਵੱਜ ਗਏ। 2 ਵਜੇ ਮੈਂ ਇੱਥੇ ਘਰ ਆਇਆ ਤੇ ਮੈਨੂੰ ਘੰਟੇ ਕੁ ਬਾਅਦ ਹੀ ਮੈਨੂੰ ਕਿੰਨੇ ਆ ਕੇ ਦੱਸਿਆ, ਕਹਿੰਦਾ ਭਾਈ ਉਹ ਆਹ ਗੜਬੜ ਹੋ ਗਈ। ਬਸ ਫੇਰ ਕੀ ਜੀ, ਫਿਰ ਤਾਂ ਸਾਰਾ ਉਹ ਐਂ ਲੱਗੇ ਜਿੱਦਾਂ ਸਾਡਾ ਕਿੱਦਾਂ ਨਾ ਕੋਈ ਖੜ੍ਹੇ ਛੱਪੜ ਦੇ ਵਿੱਚ ਕੋਈ ਏਦਾਂ ਵੱਡਾ ਪੱਥਰ ਨਹੀਂ ਸੁੱਟਦਾ ਹੁੰਦਾ, ਜਿੱਦਾਂ ਕੋਈ ਛੱਲ ਆਉਂਦੀ, ਸਾਰੇ ਕਲਾਕਾਰ ਸਭ ਹਾਹਾਕਾਰ। ਬਾਕੀ ਵਿਚਾਰੇ ਫਿਰ ਆਈਆਂ ਬੋਡੀਆਂ ਆਈਆਂ, ਸੰਸਕਾਰ ਕੀਤਾ, ਲੇਕਿਨ ਮਨ ਸਾਡੇ ਟੁੱਟ ਗਏ, ਦਿਲ ਨਾ ਕਰੇ ਕੰਮ ਕਰਨ ਨੂੰ, ਐਂ ਲੱਗਿਆ ਕਰੇ ਵੀ ਯਾਰ ਛੱਡੋ ਪਰਾਂ, ਇਹ ਕੰਮ ਹੀ ਛੱਡ ਦਈਏ। ਉਹ ਕੁਦਰਤੀ ਗੱਲ, 3 ਮਾਰਚ, 8 ਮਾਰਚ ਨੂੰ 88 ਨੂੰ ਉਹਦੀ ਡੈਥ ਹੋਈ।
ਜੀ।
ਤੇ ਤਕਰੀਬਨ ਅਸੀਂ 31 ਕੁ ਮਾਰਚ ਨੂੰ ਅਸੀਂ ਸਦੀਕ ਸਾਹਿਬ ਦਾ ਪ੍ਰੋਗਰਾਮ ਸੀ ਕੈਨੇਡਾ ਦਾ, ਅਸੀਂ ਕੈਨੇਡਾ ਚਲੇ ਗਏ।
ਅੱਛਾ।
ਹਾਂ, ਉਹ ਫਿਰ ਅਸੀਂ 3 ਮਹੀਨੇ ਉੱਥੇ ਰਹੇ। ਮਹੀਨੇ ਕੁ ਬਾਅਦ ਸਾਡਾ ਜਿਹੜਾ ਪ੍ਰਮੋਟਰ ਸੀ, ਉਹਨੇ ਰਮਲਾ ਸਾਹਿਬ ਨੂੰ ਬੁਲਾਇਆ ਸੀ।
ਜੀ।
ਰਮਲਾ ਸਾਹਿਬ ਤੇ ਇਹਨਾਂ ਦੀ ਮਿਸਿਜ਼ ਜਿਹੜੀ ਸੰਧੂ ਸੀ, ਪਰਮਜੀਤ ਸੰਧੂ।
ਪਰਮਜੀਤ। ਜੀ।
ਇਹ ਸਾਡੇ ਤੋਂ ਮਹੀਨਾ ਬਾਅਦ ਇਹ ਵੀ ਆ ਗਏ। ਫਿਰ ਅਸੀਂ ਪ੍ਰੋਗਰਾਮ ਲਾ ਕੇ ਵਾਪਸ ਆਏ ਤੇ ਇੱਥੇ ਭਾਈ ਦਫ਼ਤਰਾਂ ਦੇ ਵਿੱਚ ਜਿੱਦਾਂ ਉਹ ਨਹੀਂ ਬੋਲਦੇ ਹੁੰਦੇ, ਬੋਰਡ ਵੀ ਘਟ ਗਏ, ਇੱਕ ਅੱਧਾ ਬੋਰਡ ਕਿਸੇ ਦਾ ਉਹ ਵੀ ਵਿੰਗਾ ਟੇਢਾ ਪਿਆ ਸੀ, ਜਾਣੀ ਐਂ ਸੀ ਵੀ ਇੱਥੇ ਕਲਾਕਾਰ ਕੋਈ ਹੈ ਹੀ ਨਹੀਂ, ਸੁੰਨਸਾਨ।
ਜੀ।
ਤੇ ਮੈਨੂੰ ਵੀ ਲੱਗਿਆ ਵੀ ਹੁਣ ਕੀ ਕਰੀਏ। ਉਹ ਕੁਦਰਤੀ ਗੱਲ ਸੀ ਵੀ ਫਿਰ ਮੇਰਾ ਮੇਲ ਹੋ ਗਿਆ ਸਖੀ ਸਾਹਿਬ ਡੇਵਿਸ ਆਰਕੈਸਟਰਾ ਵਾਲਿਆਂ ਨਾਲ।
ਜੀ।
ਤੇ ਉਹ ਜਦੋਂ ਮੈਂ ਜਿਨ੍ਹਾਂ ਕੋਲ ਪਹਿਲਾਂ ਰਹਿੰਦਾ ਸੀ, ਉਹ ਇਹਨਾਂ ਦੀ ਮਿਸਿਜ਼ ਵੀ ਉਹ ਗਾਉਂਦੀ ਸੀ ਤੇ ਉਹ ਇਸ ਕਰਕੇ ਮੈਨੂੰ ਉਹ ਜਾਣਦੇ ਸੀ।
ਠੀਕ ਹੈ।
ਇਹ ਵੀ ਪੁਰਾਣਾ ਕਲਾਕਾਰ ਹੈ। ਤੇ ਉੱਦਾਂ ਵੀ ਉਹਨਾਂ ਕਦੇ ਸ਼ਹਿਰ 'ਚ ਸੁਣਿਆ ਸੀ, ਉਹਨਾਂ ਦੇ ਦਿਮਾਗ ਸੀ ਵੀ ਕੋਈ ਪਰਵਾਨਾ ਕਾਮੇਡੀ ਕਰਦਾ ਵੀ ਉਹ ਆਰਕੈਸਟਰਾ ਵਾਲੇ ਉਹ ਕਹਿੰਦੇ ਯਾਰ ਸਾਡੇ ਕਾਮੇਡੀਅਨ ਤਾਂ ਹੈ ਹੀ ਕੋਈ ਨਹੀਂ ਇੱਥੇ। ਤੇ ਅੱਛਾ, ਮੈਨੂੰ ਉਹ ਲੈ ਗਏ।
ਅੱਛਾ ਜੀ।
ਉਹ ਜਿੰਨਾ ਕੰਮ ਇੱਧਰ ਸੀ, ਇਹਦੇ ਨੂੰ ਉਹਨਾਂ ਦਾ ਟ੍ਰਿਪਲ ਕੰਮ ਹੋ ਗਿਆ। ਉਹਨਾਂ ਦੇ ਤਿੰਨ ਗਰੁੱਪ ਸੀ, ABC, ਤਿੰਨ ਪ੍ਰੋਗਰਾਮ ਦੇਣੇ ਆ, ਕਾਕਾ ਪੈਲਸ, ਆਹ ਫਲਾਨਾ ਪੈਲਸ, ਨੇੜੇ ਨੇੜੇ ਨੇੜੇ। ਮੈਂ ਉੱਥੇ 10-15 ਮਿੰਟ ਦੀ ਆਈਟਮ ਕਰਨੀ, ਉਹਨਾਂ ਨੂੰ ਗੱਡੀ ਬਿਠਾਉਣਾ, ਦੂਜੀ ਸਟੇਜ ਤੇ ਲੈ ਜਾਣਾ, ਮੈਂ ਉੱਥੇ ਕਰਨੀ। ਤੇ ਤਿੰਨ ਤਿੰਨ ਪੇਮੈਂਟਾਂ, ਸਵੇਰੇ ਸ਼ਾਮ ਨੂੰ ਦੋ ਪ੍ਰੋਗਰਾਮ, ਲੁਧਿਆਣਾ ਪੈਲਸ, ਲੁਧਿਆਣਾ ਕਲੱਬ, ਉਹ ਸੰਗੜ ਹਾਊਸ, ਏਦਾਂ ਕਰਕੇ ਮੇਰਾ ਤਾਂ ਉਹ ਸਗੋਂ ਕੰਮ ਵੱਧ ਗਿਆ। ਫਿਰ ਉਹਨਾਂ ਦੇ ਨਾਲ ਮੈਂ ਤਕਰੀਬਨ 2003 ਤੱਕ ਕੰਮ ਕੀਤਾ।
ਅੱਛਾ ਜੀ। ਪਰਵਾਨਾ ਜੀ, ਗੱਲ ਚੱਲ ਰਹੀ ਸੀ ਤੁਹਾਡੇ ਸੰਗੀਤ ਦੀ, ਤੁਹਾਡੇ ਮਿਊਜ਼ਿਕ ਦੀ। ਐਜ਼ ਏ ਮਿਊਜ਼ਿਕ ਡਾਇਰੈਕਟਰ ਤੁਸੀਂ ਬਹੁਤ ਸਾਰੀਆਂ ਕੈਸਟਾਂ ਕੀਤੀਆਂ, ਬਹੁਤ ਸਾਰੇ ਨਵੇਂ ਆਰਟਿਸਟ ਪੇਸ਼ ਕੀਤੇ।
ਹਾਂਜੀ, ਹਾਂਜੀ।
ਵੱਖ-ਵੱਖ ਕੰਪਨੀਆਂ 'ਚ। ਕਦੀ ਇੱਦਾਂ ਨਹੀਂ ਉਦੋਂ ਸੋਚਿਆ ਵੀ ਆਪਣਾ ਸਟੂਡੀਓ ਲਾਈਏ ਤੇ ਰਿਕਾਰਡਿੰਗ ਕਰੀਏ?
ਨਹੀਂ, ਉਦੋਂ ਇੰਨੇ ਪੈਸੇ ਹੀ ਹੈ ਨਹੀਂ ਸੀ, ਨਾ ਕੋਈ ਸੋਚ ਸੀ ਉਦੋਂ।
ਅੱਛਾ ਜੀ।
ਉਹ ਕਰਨਾ ਕਿੰਨੇ ਸੀ ਕੰਮ ਸਟੂਡੀਓ ਦਾ, ਤੇ ਮੇਰੇ ਕੋਲ ਤਾਂ KRC ਦਾ ਕੰਮ ਨਹੀਂ ਸੀ ਮੁੱਕਦਾ।
ਜੀ।
ਉਹਨੂੰ ਜਿਹੜੇ ਕਲਾਕਾਰ ਹੋਣਾ ਮੈਂ ਉੱਥੇ ਜਾ ਕੇ ਕਰੇ ਆਉਣਾ।
ਅੱਛਾ ਜੀ। ਠੀਕ ਆ।
ਉਦੋਂ ਤੁਹਾਨੂੰ ਪਤਾ ਮੈਂ ਸੁਖਵਿੰਦਰ ਪੰਛੀ ਦੀਆਂ ਉਹਦੀਆਂ ਮੈਂ ਤਿੰਨ ਕੈਸਟਾਂ ਉਹਦੀਆਂ ਕੀਤੀਆਂ ਹੋਈਆਂ।
ਠੀਕ ਆ।
ਔਰ ਜਿੰਦ ਬੰਗ ਦੀ ਯਾਰੀ ਯਾਰਾਂ ਦੀ,
ਚਮਕ।
ਚਮਕਦੀ।
ਚਮਕ ਦੀ, ਫਿਰ ਆਹ ਮੁਖਤਿਆਰ ਮਣਕੇ ਦੀ ਦਿਲਾ ਹੁਣ ਤੂੰ ਪਿਆਰ ਕਰੀ ਨਾ, ਗੁਰਜੰਟ ਵਿਰਕ ਦੀ ਫੁਲਕਾਰੀ, 6 ਵਜ ਕੇ ਹੁਣ ਕਰਦੇ ਬੂਹਾ ਬੰਦ ਬਸੰਤਰੀਏ।
ਪਿਆਰ ਕਰੀ। ਵਾਹ। ਜੀ।
ਉਹ ਇੱਦਾਂ ਤਾਂ ਬਹੁਤ ਆ ਮੇਰੇ ਕੋਲ, ਇਹਦਾ ਤਾਂ ਕੰਮ ਬੜਾ ਕੀਤਾ।
ਜੀ।
ਹਾਂ।
ਤੇ ਸਟੂਡੀਓ ਬਾਰੇ ਨਹੀਂ ਸੋਚਿਆ ਫਿਰ ਵੀ ਆਪਣਾ ਲਾ ਲਈਏ? ਤੁਸੀਂ ਦੱਸਿਆ ਵੀ ਉਦੋਂ ਉਹ ਨਹੀਂ ਉਹ।
ਸਟੂਡੀਓ ਹੁਣ ਮੇਰਾ ਬੇਟਾ, ਹੁਣ ਉਹਨੇ 2011 'ਚ ਮੈਂ ਉਹਨੂੰ ਪੁੱਛਿਆ ਵੀ ਕੀ ਕਰਨਾ।
ਅੱਛਾ ਜੀ।
ਉਹ ਮੇਰੇ ਵਾਲੀ ਲਾਈਨ 'ਚ ਬੜਾ ਅੱਛਾ ਹੱਥ ਉਹਦਾ ਵੀ। ਉਹ ਚੰਦਾ ਭਾਜੀ ਨਾਲ ਵਜਾਉਣ ਜਾਂਦਾ ਰਿਹਾ ਪਹਿਲਾਂ ਔਰਗਨ, ਮੁੜ ਕੇ ਕਹਿੰਦਾ ਡੈਡੀ ਮੈਂ ਕਹਿੰਦਾ ਮਗਰ ਮਗਰ ਨਹੀਂ ਵਜਾਉਣ ਵਾਲਾ ਕੰਮ ਕਰਨਾ, ਮੈਂ ਤਾਂ ਆਪਣੇ ਕੁਛ ਕਰਨਾ।
ਸਟੂਡੀਓ ਲਾਉਣਾ।
ਤੇ 2011 'ਚ ਉਹਨੇ ਗਾਣੇ ਬਣਾਏ ਸੀ ਤੇ ਦੋ ਗਾਣੇ ਤਾਂ ਇੱਥੇ ਚੱਲਦੇ ਰਹੇ ਆਪਣੇ MH1 ਦੇ ਉੱਤੇ, ਜੀ ਪੰਜਾਬੀ।
ਅੱਛਾ ਜੀ।
ਤੁਹਾਨੂੰ ਦੱਸਿਆ, ਉਹ ਦੋ ਦੋ ਮਹੀਨੇ ਲਾ ਛੱਡੇ, ਖੁੱਲੇ ਪੈਸੇ ਦੇ ਵੀ ਲਾਈ ਜਾਓ ਲਾਈ ਜਾਓ, ਨਵੇਂ ਮੁੰਡੇ ਕੁੜੀਆਂ।
ਉਹ ਕੀ ਸੀ ਮੁੰਡੇ ਦਾ ਨਾਂ ਜਿਨ੍ਹਾਂ ਦਾ ਗੀਤ ਸੀ ਉਹ?
ਇੱਕ ਮੁੰਡਾ ਸਨੀ ਸੀ, ਇੱਕ ਅਮਨ ਸੀ, ਇੱਕ ਮੁੰਡਾ ਹੋਰ ਸੀ, ਤਿੰਨਾਂ ਦਾ ਸੀ।
ਅੱਛਾ ਜੀ। ਅੱਛਾ।
ਤੇ ਇੱਕ ਮੇਰੇ ਮੁੰਡੇ ਦਾ ਆਪਣਾ ਗਾਇਆ ਸੀ ਉਹ ਮਿਊਜ਼ਿਕ ਵੀ ਉਹਦਾ ਸੀ, ਵੀਡੀਓ ਵੀ ਆਪ ਹੀ ਕਰਦਾ, ਐਡੀਟਿੰਗ ਐਡੂਟਿੰਗ ਸਾਰੀ ਉਹ ਕਰ ਲੈਂਦਾ ਸਾਰਾ ਕੁਛ।
ਮਿਊਜ਼ਿਕ ਸੀ। ਠੀਕ ਹੈ ਜੀ।
ਕੰਪੋਜ਼ਰ ਵੀ ਆਪ, ਮਿਊਜ਼ਿਕ ਵੀ ਆਪ, ਡਾਇਰੈਕਟਰ ਵੀ ਆਪ।
ਅੱਛਾ, ਉਹ ਤੁਸੀਂ ਮਤਲਬ ਜਿਹੜਾ ਕੰਮ ਨਹੀਂ ਕਰਦੇ ਤੁਹਾਡੇ ਬੇਟੇ ਨੇ ਕਰਤਾ ਉਹ।
ਹਾਂ, ਮੈਂ ਉਹ ਜਦੋਂ ਉਹਨੇ 10ਵੀਂ ਕਰ ਲਈ ਤੇ ਉਹ ਕਹਿੰਦਾ ਮੈਂ ਹੋਰ ਨਹੀਂ ਪੜ੍ਹਨਾ ਡੈਡੀ, ਮੇਰੇ ਤੇ ਪੈਸੇ ਖਰਾਬ ਨਾ ਕਰੋ। ਮੈਂ ਉਹਦੀ ਬੜੀ ਇਮਾਨਦਾਰੀ ਦੇਖੀ, ਉਹਨੂੰ ਮੈਂ ਮਹੀਨਾ ਦਿੱਤਾ, ਸੋਚ ਲਾ। ਮਹੀਨੇ ਬਾਅਦ ਕਹਿੰਦਾ ਵੀ ਨਹੀਂ ਪੜ੍ਹਨਾ ਤਾਂ ਨਹੀਂ ਪੜ੍ਹਨਾ, ਮੈਨੂੰ ਕੰਮ ਸਿਖਾਓ।
ਅੱਛਾ।
ਮੈਂ ਕਿਹੜਾ? ਕਹਿੰਦਾ ਜਿਹੜਾ ਤੁਸੀਂ ਕਰਦੇ ਹੋ।
ਅੱਛਾ।
ਤੇ ਹੁਣ ਆਪਣਾ ਬੱਚਾ ਸੀ, ਮੈਂ ਕਿਹਾ ਵੀ ਫਿਰ ਉਹ ਸ਼ਾਗਿਰਦ ਪੈ ਗਿਆ, ਘਰ ਦਾ ਹੀ ਨਿਆਣਾ ਫਿਰ। ਪਰ ਉਹਨੂੰ ਮੈਂ ਸਾਲ ਦੇ ਵਿੱਚ ਵਿੱਚ ਜਲਦੀ ਰਾਹ ਦਿਖਾ ਦਿੱਤਾ, ਜਲਦੀ ਸਿੱਖ ਗਿਆ।
ਵਾਹ, ਠੀਕ ਹੈ ਜੀ।
ਤੇ ਹੁਣ ਕਰਦਾ, ਹੁਣ ਸਟੂਡੀਓ ਸਾਡਾ ਨਵਾਂ ਬਣ ਰਿਹਾ, ਪੂਰਾ ਸਾਲ ਹੀ ਹੋ ਗਿਆ, ਕਲਾਈਮੈਕਸ ਜਿਹੀ ਯਾਰ, ਸ਼ਾਇਦ ਨਿਊ ਈਅਰ ਦੇ ਉੱਤੇ ਹੀ ਆਪਾਂ ਮੂਰਤ ਕਰਾਂਗੇ ਇੱਧਰ।
ਅੱਛਾ ਜੀ। ਵਾਹ ਜੀ ਵਾਹ, ਬਹੁਤ ਵਧੀਆ ਜੀ।
ਲਹਾਰੇ ਬਣਾ ਰਹੇ ਹਾਂ।
ਅੱਛਾ ਜੀ।
ਦੀ ਸਟਾਰ ਸਕੂਲ ਆ ਨਹਿਰ ਦੇ ਉੱਤੇ ਵੱਡਾ ਸਾਰਾ ਲਾਲ ਰੰਗ ਦਾ, ਉਹ ਉਸ ਸੜਕ ਦੇ ਉੱਤੇ ਹੈ।
ਠੀਕ ਹੈ। ਜੀ ਜੀ ਜੀ। ਤੇ ਕਰਤਾਰ ਰਮਲਾ ਜੀ ਦੇ ਨਾਲ ਤੁਸੀਂ ਮਗਰਲੇ ਸਾਲਾਂ 'ਚ ਉਹਨਾਂ ਦੀ ਡੈਥ ਤੋਂ ਪਹਿਲਾਂ ਬਹੁਤ ਸਾਰਾ ਸਮਾਂ ਕੰਮ ਕੀਤਾ।
ਹਾਂਜੀ।
ਉਹਨਾਂ ਦੇ ਨਾਲ ਕਿਵੇਂ ਤੁਹਾਡਾ ਉਹ ਰਾਬਤਾ ਰਿਹਾ? ਕਿਵੇਂ ਦੇ ਆਰਟਿਸਟ ਬਹੁਤ ਵੱਡੇ ਸੀ ਉਹ?
ਰਾਬਤਾ ਜੀ ਉਹਨਾਂ ਨਾਲ ਤੇ 1975 ਤੋਂ ਹੀ, 76 ਤੋਂ ਹੀ ਮੇਰਾ ਰਾਬਤਾ ਜਿਹਾ ਹੋਣ ਲੱਗਾ। ਉਹ ਸਦੀਕ ਸਾਹਿਬ ਨਾਲ ਜਾਂਦੇ ਹੁੰਦੇ ਸੀ ਤੇ ਮੈਂ ਵੀ ਕਦੀ ਕਦੀ ਉੱਧਰ ਲੰਘਣਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਜੀ।
ਤੇ ਉਹ ਜਾਂ ਮੈਂ ਸਤਿੰਦਰ ਬੀਬਾ ਜੀ ਉਹਨਾਂ ਦੇ ਨਾਲ ਹੀ ਰਹਿੰਦੇ ਸੀ, ਬੀਬਾ ਰਣਜੀਤ ਕੌਰ ਦੀ ਕੋਠੀ ਦੇ ਨਾਲ ਹੀ ਉਹਨਾਂ ਦੀ ਕੋਠੀ, ਸਤਿੰਦਰ ਬੀਬਾ, ਨਰਿੰਦਰ ਬੀਬਾ ਜੀ ਦੇ ਛੋਟੇ ਭੈਣ ਜੀ।
ਜੀ।
ਤੇ ਮੈਂ ਉਹਨਾਂ ਨਾਲ ਜਾਣਾ ਹੁਣ ਤੇ ਹੈਲੋ ਹਾਈ ਤਾਂ ਹੋ ਗਈ, ਸ਼ੁਰੂ ਹੋ ਗਈ ਸੀ।
ਬਿਲਕੁਲ।
ਤੇ ਉਦੋਂ ਬਾਅਦ ਫਿਰ ਉਹਨਾਂ ਨੇ ਜਦੋਂ ਆਪਣੇ ਗਰੁੱਪ ਬਣਾਇਆ ਤੇ ਮੈਂ ਉਹਨਾਂ ਦਾ ਵੀ ਕਦੀ ਕਦੀ ਛੁੱਟੀ ਹੋਣੀ ਤੇ ਮੈਂ ਜਦੋਂ ਉਹ ਸਦੀਕ ਸਾਹਿਬ ਨੂੰ ਹਟ ਗਏ ਤੇ ਫਿਰ ਉਹਨਾਂ ਨੇ ਗਰੁੱਪ ਬਣਾਇਆ ਤੇ ਮੈਂ ਉਦੋਂ ਮੈਨੂੰ ਲੈ ਜਾਂਦੇ ਹੁੰਦੇ ਸੀ।
ਅੱਛਾ, ਉਹ ਪਹਿਲਾਂ ਜੀ। ਅੱਛਾ, ਪਹਿਲਾਂ ਵੀ ਜਾਂਦੇ ਰਹੇ ਤੁਸੀਂ?
ਪਹਿਲਾਂ ਜਾਂਦੇ ਰਹੇ, ਪਹਿਲਾਂ ਜਦੋਂ ਸੁੱਖੀ ਨਾਲ ਗਾਉਂਦੇ ਸੀ ਮੈਂ ਉਦੋਂ ਵੀ ਜਾਂਦਾ ਰਿਹਾ।
ਜੀ ਜੀ ਜੀ।
ਫਿਰ ਕਾਂਤੀ ਦਾ ਬਣਿਆ, ਉਦੋਂ ਫਿਰ ਕਈਆਂ ਨਾਲ ਗਰੁੱਪ ਬਣੇ। ਮੈਂ ਥੋੜ੍ਹਾ ਥੋੜ੍ਹਾ ਸਾਰੇ ਤੁਹਾਨੂੰ ਦੱਸਿਆ, ਥੋੜ੍ਹਾ ਥੋੜ੍ਹਾ ਪ੍ਰਸ਼ਾਦ ਸਾਰੇ ਹਰਬੰਸ ਸੋਤਾ ਪਰ
ਜੀ ਜੀ। ਤੁਸੀਂ ਅੱਜ ਦੇ ਸੁਪਰਸਟਾਰ ਦਿਲਜੀਤ ਨਾਲ ਵੀ ਜਦੋਂ ਉਹ ਨਵੇਂ ਨਵੇਂ ਆਏ ਮਾਰਕੀਟ 'ਚ।
ਇਹ ਉਦੋਂ ਮੈਂ ਚੰਦਾ ਭਾਜੀ ਨਾਲ ਲੱਗੇ ਸੀ ਤਾਂ ਮੈਨੂੰ ਰੋਜ਼ ਹੀ ਆ ਜਾ ਕਰਨ, ਸਾਡੇ ਵੱਲ ਆ ਜਾਓ, ਸਾਡੇ ਵੱਲ ਆ ਜਾਓ, ਆਹਮੋ ਸਾਹਮਣੇ ਦਫ਼ਤਰ ਹੈ।
ਜੀ।
ਇਹ ਚਾਰੇ ਜਣੇ ਉੱਧਰ ਸੀ ਆਪਣੇ ਪੈਰੀ ਟਾਊਨ ਕੇ ਫਾਈਨ ਟਾਊਨ ਦੇ ਵਿੱਚ, ਦਿਲਜੀਤ ਦੋਸਾਂਝ, ਬੋਪਾ ਰਾਏ, ਕੁਲਵਿੰਦਰ ਢਿੱਲੋਂ, ਕਚਹਿਰੀਆਂ 'ਚ ਮੇਲੇ ਲੱਗਦੇ ਤੇ ਆਪਣਾ ਦੇ ਦੇ ਗੇੜਾ ਵਾਲਾ ਬੋਪਾ ਰਾਏ ਤੇ GS Peter.
ਫਾਈਨ ਟੋਨ। ਵਾਹ।
ਉਹ ਸਾਰੇ ਜਿਹੜੇ ਕੰਪਨੀ ਦੇ ਸਾਡੇ ਮਾਲਕ ਰਜਿੰਦਰ ਸਿੰਘ, ਉਹਨਾਂ ਨਾਲ ਮੇਰਾ ਪਿਆਰ ਸੀ। ਮੈਂ ਉਹਨਾਂ ਦਾ ਕੰਮ ਕੁਮ ਨੂੰ ਰਿਕਾਰਡਿੰਗਾਂ ਕਰਦਾ ਸੀ। ਤੇ ਉਹ ਕਹਿੰਦੇ, ਯਾਰ ਪਰਵਾਨਾ, ਸਾਡੇ ਕੋਲ ਕਮੇਡੀਅਨ ਕੋਈ ਹੈ ਨਹੀਂ, ਕੋਈ ਅਨਾਊਂਸਰ ਚਾਹੀਦਾ ਹੈ ਨਹੀਂ, ਤੇ ਤੂੰ ਆ ਜਾ ਯਾਰ।
ਅੱਛਾ।
ਪਰ ਮੈਂ ਕਿਹਾ, ਮੈਂ ਇਹ ਨਾ ਹੋਵੇ ਵੀ ਇੱਧਰ ਖਿੱਚ ਧੂਹ ਹੋਵੇ। ਉਹ ਕਹਿੰਦਾ, ਤੂੰ ਚਾਹੇ ਪੀ ਕੇ ਕੰਮ ਕਰ, ਚਾਹੇ ਉੱਦਾਂ ਕਰ, ਤੂੰ ਬਸ ਹੈਡਮਾਸਟਰ ਹੀ ਹੈ ਇਹਨਾਂ ਦਾ ਵੀ, ਇਹਨਾਂ ਦੇ ਜਿਹਦੇ ਨਾਲ ਤੇਰਾ ਦਿਲ ਕਰੇ, ਬਸ ਜਿਹਦਾ ਨੇੜੇ ਹੁੰਦਾ ਮੈਂ ਉਹਦੀ ਗੱਡੀ 'ਚ ਬਹਿ ਜਾਂਦਾ ਸੀ।
ਅੱਛਾ ਅੱਛਾ, ਠੀਕ ਹੈ।
ਤੇ ਢਿੱਲੋਂ ਤੋਂ ਘਰੋਂ ਆ ਕੇ ਲੈ ਜਾਂਦਾ ਹੁੰਦਾ ਸੀ ਉਹ ਕੋਈ ਦਾਦਾ ਗੁਰੂ ਚੰਦਾ ਜੀ ਦਾ।
ਹਾਂ, ਬਿਲਕੁਲ।
ਉਸ ਕਰਕੇ ਉਹ ਪਾਰਸ ਦਾ ਸ਼ਾਗਿਰਦ ਸੀ, ਉਹ ਪਾਰਸ ਦਾ ਉਸਤਾਦ ਜੀ ਦਾ, ਉਹ ਕਰਕੇ ਸਾਡਾ ਸਾਡਾ ਪੋਤਾ ਲੱਗਦਾ ਸੀ।
ਤੁਹਾਨੂੰ ਵੀ ਉਸਤਾਦ ਮੰਨਦਾ ਸੀ ਉਹ? ਪੋਤਾ ਲੱਗਦਾ ਸੀ।
ਤੇ ਉਹਨੇ ਘਰੇ ਹੀ ਬੋਤਲ ਇੱਥੇ ਆ ਕੇ ਖੋਲ੍ਹ ਲੈਣੀ ਸਵੇਰੇ, ਤਾਂ ਦੋ ਪੈਗ ਬਣਾ ਕੇ ਆਪੇ ਫਰਿੱਜ ਨੂੰ ਖੋਲ੍ਹ ਕੇ, ਉਹ ਕਹਿੰਦਾ ਜੀ ਉੱਥੋਂ ਲਾਓ, ਟਾਈਮ ਹੋ ਗਿਆ, ਚਲੋ ਚਲੋ, ਉਹਦੇ ਗੱਡੀ ਬਿਠਾ ਕੇ ਲੈ ਜਾਣਾ।
ਕੀ ਬਾਤ।
ਦਲਜੀਤ ਨੇ ਲੜਨਾ, ਤੁਸੀਂ ਉਸਤਾਦ ਜੀ ਸਾਡੇ ਨਾਲ ਨਹੀਂ ਜਾਂਦੇ।
ਅੱਛਾ।
ਮੈਂ ਤੂੰ ਯਾਰ ਤੂੰ ਤੇ ਦਾਰੂ ਪੀਂਦਾ, ਤੂੰ ਤੇ ਚਾਹ ਪੀਣਾ। ਉਹਨੇ ਘਰੋਂ ਆਪਣੀ ਚਾਹ ਲਿਆਉਂਦਾ ਹੁੰਦਾ ਸੀ, ਉਹ ਚਾਹ ਨੂੰ ਹੱਥ ਨਹੀਂ ਸੀ ਲਾਉਂਦਾ। ਉਸਤਾਦ ਜੀ ਤੁਸੀਂ ਉੱਥੋਂ ਪੀ ਲਓ, ਦੁੱਧ 'ਚ ਪੱਤੀ ਪੀ ਲਓ, ਇਹ ਮੇਰੀ ਮੰਮੀ ਨੇ ਬਣਾ ਕੇ ਦਿੱਤੀ।
ਅੱਛਾ ਅੱਛਾ।
ਵਧੀਆ, ਫਿਰ ਬੋਪਾ ਰਾਏ ਨਾਲ ਬੜੇ ਪ੍ਰੋਗਰਾਮ ਲਾਏ।
ਠੀਕ ਹੈ।
ਉਹ ਇੱਦਾਂ ਸਾਰਾ ਕੁਝ ਹੋ ਗਿਆ।
ਦਿਲਸ਼ਾਦ ਅਖਤਰ ਦੀ ਕੋਈ ਗੱਲਬਾਤ ਸੁਣਾਓ, ਉਹਨਾਂ ਨੂੰ ਵੀ ਤੁਸੀਂ ਜਾਂਦੇ ਰਹੇ ਹੋ।
ਦਿਲਸ਼ਾਦ ਦੇ ਪ੍ਰੋਗਰਾਮ ਲਾਇਆ ਸੀ ਅਸੀਂ ਤਾਂ ਉਹਨਾਂ ਦੇ ਅਸਲ ਘਰ ਸਦੀਕ ਸਾਹਿਬ ਦੇ ਉੱਤੇ ਰਿਸ਼ਤੇਦਾਰੀ ਹੈ ਸਾਰੇ।
ਜੀ। ਜੀ।
ਕੀੜੇ ਖਾਂ ਉਹਨਾਂ ਦੇ ਡੈਡੀ ਹੋਣੀ।
ਹਾਂਜੀ।
ਉਹਦਾ ਕਰਕੇ ਸਾਡਾ ਆਉਣ ਜਾਣ ਸੀ, ਆਉਂਦੇ ਜਾਂਦੇ ਅਸੀਂ ਉੱਥੇ ਉਹਨਾਂ ਦੇ ਸ਼ਹਿਰ 'ਚ ਜਾ ਵੜਨਾ, ਉੱਥੇ ਰੋਟੀ ਪਾਣੀ ਵੀ ਖਾ ਆਉਣਾ। ਤੇ ਉਹ ਉਹਨਾਂ ਦਾ ਗਰੁੱਪ ਸੀ, ਉਹਨਾਂ ਨਾਲ ਉਦੋਂ ਸੁਖਵੰਤ ਸੁੱਖੀ ਨਾਲ ਵੀ।
ਅੱਛਾ ਜੀ।
ਤੇ ਮੈਂ ਉਹਨਾਂ ਨਾਲ ਵੀ ਅਖਾੜੇ ਲਾਏ ਆ ਤੇ ਖੁੱਲ੍ਹਾ ਡੁੱਲਾ ਆਦਮੀ ਸੀ, ਸੁਰੀਲਾ ਸੀ ਬੰਦਾ, ਵਧੀਆ ਸੀ।
ਵਾਹ। ਹਾਂ, ਸੁਰੀਲਾ ਸੀ, ਕੋਈ ਸ਼ੱਕ ਨਹੀਂ।
ਗੱਲ ਇਹ ਵੀ ਬੰਦਾ ਵਧੀਆ ਤੇ ਸਾਰੇ ਵਧੀਆ।
ਬਿਲਕੁਲ।
ਨੁਕਸ ਕੱਢਣੇ ਤੇ ਜਦੋਂ ਜਿੰਨੇ ਮਰਜ਼ੀ ਕੱਢ ਲਓ, ਫਿਰ ਉਹ ਆਟੇ ਵਾਲੀ ਦਾ ਸਿਰ ਸਿਰ ਹਿਲਦਾ, ਫਿਰ ਉੱਦਾਂ ਤਾਂ ਹੁੰਦਾ ਹੀ ਹੁੰਦਾ।
ਵਾਹ ਜੀ ਵਾਹ।
ਅਸੀਂ ਤਾਂ ਉਹਨਾਂ ਦੇ ਅਸਲ ਘਰ ਸਦੀਕ ਸਾਹਿਬ ਦੇ ਉੱਤੇ ਰਿਸ਼ਤੇਦਾਰੀ ਹੈ ਸਾਰੇ।
ਜੀ।
ਕੀੜੇ ਖਾਂ ਉਹਨਾਂ ਦੇ ਡੈਡੀ ਹੋਣੀ।
ਹਾਂਜੀ।
ਉਹਦਾ ਕਰਕੇ ਸਾਡਾ ਆਉਣ ਜਾਣ ਸੀ, ਆਉਂਦੇ ਜਾਂਦੇ ਅਸੀਂ ਉੱਥੇ ਉਹਨਾਂ ਦੇ ਸ਼ਹਿਰ 'ਚ ਜਾ ਵੜਨਾ, ਉੱਥੇ ਰੋਟੀ ਪਾਣੀ ਵੀ ਖਾ ਆਉਣਾ। ਤੇ ਉਹ ਉਹਨਾਂ ਦਾ ਗਰੁੱਪ ਸੀ, ਉਹਨਾਂ ਨਾਲ ਉਦੋਂ ਸੁਖਵੰਤ ਸੁੱਖੀ ਨਾਲ ਵੀ।
ਅੱਛਾ ਜੀ।
ਤੇ ਮੈਂ ਉਹਨਾਂ ਨਾਲ ਵੀ ਅਖਾੜੇ ਲਾਏ ਆ ਤੇ ਖੁੱਲ੍ਹਾ ਡੁੱਲਾ ਆਦਮੀ ਸੀ, ਸੁਰੀਲਾ ਸੀ ਬੰਦਾ, ਵਧੀਆ ਸੀ।
ਵਾਹ। ਹਾਂ, ਸੁਰੀਲਾ ਸੀ, ਕੋਈ ਸ਼ੱਕ ਨਹੀਂ।
ਗੱਲ ਇਹ ਵੀ ਬੰਦਾ ਵਧੀਆ ਤੇ ਸਾਰੇ ਵਧੀਆ।
ਬਿਲਕੁਲ।
ਨੁਕਸ ਕੱਢਣੇ ਤੇ ਜਦੋਂ ਜਿੰਨੇ ਮਰਜ਼ੀ ਕੱਢ ਲਓ, ਫਿਰ ਉਹ ਆਟੇ ਵਾਲੀ ਦਾ ਸਿਰ ਸਿਰ ਹਿਲਦਾ, ਫਿਰ ਉੱਦਾਂ ਤਾਂ ਹੁੰਦਾ ਹੀ ਹੁੰਦਾ।
ਵਾਹ ਜੀ ਵਾਹ।